ਅਹੀਂ ਦੇਖ ਕਹਿੰਦੇ ਕਿ ਨਕੇ ਮਲੇ ਨਸ਼ੇ ਨੂੰ ਬੰਦ ਕੀਤਾ ਜਾਏ ਨਥ ਪਵੇ ਇਹਨੂੰ ਜਿੰਨੇ ਵੀ ਭਾਗੇ ਕੋ ਦੂਜੇ ਨਸਪਰ ਕੇ ਬੰਦੀਆ ਕੇ ਸਾਰੇ ਨੂੰ ਰਿਜਿਸਟ ਕੀਤਾ ਜਾਏ ਇਹਨੂੰ ਮਲੇ ਇਹਦਾ ਜਾਲ ਬਣਿਆਦਾ ਇਹਨੂੰ ਜਾਲ ਨੂੰ ਇਸ ਤਰ੍ਹਾਂ ਜਕੜਿਆ ਜਾਦਾ ਇਹਨਾਂ ਨੇ ਜਾਲ ਵਿਛਾਇਆ ਹਰ ਪਿੰਡ ਤੇ ਹਰ ਸ਼ਹਿਰ ਤੇ ਮਲੇ ਕੋਈ ਤੇ ਵੀ ਚਲ ਜਾਤੋ ਜੀ ਇਹ ਚੀਜ਼ ਤਾਂ ਤੁਹਾਨੂੰ ਨਾ ਮਿਲੇਗਾ ਇਸ ਚੀਜ਼ ਦੇ ਮਲੇ ਬਹਿਲੀ ਬੰਦੇ ਮਿਲਣਗੇ ਇਹ ਚੀਜ਼ ਨੂੰ ਮਲੇ ਹਰ ਪਿੰਡ ਤੇ ਹਰ ਕਸਬੇ ਤੇ ਹਰ ਮਲੇ ਜਗ੍ਹਾ ਤੇ ਤੇਨ ਮਲੇ ਇਹਨੂੰ ਜਗੜਨਾ ਚਾਹੀਦਾ ਜਿੱਦਾਂ ਇਹਨਾਂ ਨੇ ਫਲਾਇਆ ਉਦਾਂ ਇਹਨਾਂ ਨੂੰ ਦਬੋਚਣਾ ਦੇਣਾ ਜਿੱਦਾਂ ਸਾਡੇ ਨੇ ਮਨ ਬੱਚੇ ਨਾਲ ਮਲੇ ਗਲਤ ਕੰਮ ਹੋਇਆ ਵਾ ਜਾਂ ਪੜ ਦੇਣਾ ਉਹਨੂੰ ਖੜਕੇ ਨੂੰ ਇਸ ਗਲਤ ਦੇ ਕੇ ਜਨੂੰ ਖਤਮ ਕੀਤਾ ਵਾ ਇਹ ਹੋਰ ਬੱਚੇ ਨਾ ਹੋਵੇ ਇਹ ਵੱਧ ਵੱਧ ਮਤਲਬ ਇਸ ਇਸ ਚੀਜ਼ ਨੂੰ ਮਲ ਖਤਮ ਕਰਨ ਦਿਸੋ ਹਾਂਜੀ ਐਸਐਸਪੀ ਨਾਲ ਦੀ ਮਤਲਬ ਇਹ ਬੇਨਤੀ ਹੈ ਸਾਨੂੰ ਦਰਦ ਹੈ ਸਰਕਾਰ ਨੂੰ ਦਰਦ ਹੈ ਪੁਲਿਸ ਰਾਤ ਦਿਨ ਕੰਮ ਕਰਨ ਕੀ ਹੈ ਤਿਆਰੀ ਦੀ ਪਰ ਦੁੱਖ ਦੀ ਗੱਲ ਇਹ ਹੈ ਵੀ ਜਿੰਨਾ ਸਾਨੂੰ ਸਹਿਯੋਗ ਮਿਲਣਾ ਚਾਹੀਦਾ ਲੋਕਾਂ ਵੱਲੋਂ ਉਹ ਗੱਲ ਨਹੀਂ ਹੁਣ ਮੈਂ ਆ ਰਿਆਂ ਮੈਨੂੰ ਇੱਕ ਮਾਤਾ ਮਿਲੀ ਵੀ ਪੁੱਤ ਨਸ਼ਾ ਮੈਂ ਕਿਹਾ ਹੈਗਾ ਜੀ ਮੈਂ ਕਿਹਾ ਦੱਸੋ ਮੈਨੂੰ ਕਿੱਥੇ ਹੈ ਮੈਨੂੰ ਨਾਮ ਦਿਓ ਨਹੀਂ ਪੁੱਤ ਮੈਂ ਨਾਮ ਨਹੀਂ ਦੇ ਸਕਦਾ ਸੋ ਕਹਿਣ ਦਾ ਭਾਵ ਸਰਕਾਰ ਆਈ ਅੱਜ ਜੇ ਮੈਨੂੰ ਪਤਾ ਲੱਗਿਆ ਵੀ ਕੋਈ ਏਸੀ ਗੱਲ ਹੋਈ ਹੈ ਹੱਲੇ ਰਿਪੋਰਟ ਹੋਣੀ ਹੈ ਪੋਸਟਮੈਨ ਉਹਦੀ ਰਿਪੋਰਟ ਦੇ ਅਕੋਰਡਿੰਗ ਆਪਾਂ ਵੇਖਾਂਗੇ ਕੀ ਪੋਜੀਸ਼ਨ ਹੈ ਕੀ ਗੱਲ ਹੈ ਪਰ ਜੇ ਮੈਨੂੰ ਪਤਾ ਲੱਗਾ ਤੇ ਮੈਂ ਉਸੇ ਟਾਈਮ ਆ ਗਿਆ ਅੱਜ ਚੰਡੀਗੜ੍ਹ ਦੀਆਂ ਮੀਟਿੰਗਾਂ ਛੱਡ ਕੇ ਆਪਾਂ ਆਪਣੇ ਘਰ ਚ ਬੈਠੇ ਆ ਕਿਉਂ ਬੈਠੇ ਆ ਕਿ ਕੋਈ ਵੀ ਗਲਤ ਆਨਸਰ ਆ ਕਿਸੇ ਦਾ ਦੋ ਦਿਨ ਹਟ ਕੇ ਕਿਸੇ ਦਾ ਚਾਰ ਦਿਨ ਹਟ ਕੇ ਅਸੀਂ ਕੋਈ ਵੀ ਐਸਾ ਜਿਹੜਾ ਗਲਤ ਅਨਸਰ ਉਹਨੂੰ ਬਖਸ਼ਾਂਗੇ ਨਹੀਂ ਮੈਂ ਇੰਨੀ ਗੱਲ ਮਾਨਣਾ ਕਹਿ ਸਕਦਾ 75% ਜਿਹੜਾ ਨਸ਼ਿਆਂ ਦਾ ਕੋੜ ਅਸੀਂ ਜਿਹੜਾ ਮਕਾ ਚੁੱਕੇ ਆ ਜਿਹੜੇ ਮੇਨ ਮੈਨ ਜਿਹੜੇ ਵੱਡੇ ਆਪਣੇ ਆਪ ਨੂੰ ਕਹਿੰਦੇ ਸੀ ਉਹ ਤੇ ਸਾਰੇ ਕੁਝ ਦੇ ਫੜ ਕੇ ਜਿਹੜੇ ਅੰਦਰ ਦੇ ਦਿੱਤੇ ਤੇ ਕਈ ਜਿਹੜੇ ਛੱਡ ਕੇ ਪੱਜ ਚੁੱਕੇ ਨੇ ਸੋ ਕਹਿਣ ਦਾ ਭਾਵ ਅੱਜ ਦੇ ਸਮੇਂ ਸਾਨੂੰ ਲੋੜ ਆ ਸਹਿਯੋਗ ਦੀ ਲੋੜ ਆ ਸਾਨੂੰ ਸਾਥ ਦੀ ਸਾਥ ਦੇਣ ਸਾਡਾ ਆਪਾਂ ਇਹਨੂੰ ਜੜ ਤੋਂ ਖਤਮ ਕਰ ਜੇ ਪਰਿਵਾਰ ਨੂੰ ਦੁੱਖ ਹੈ ਤੇ ਸਾਨੂੰ ਦੁੱਖ ਨੇ ਆਪਾਂ ਜੇ ਸਾਰਾ ਕੰਮਕਾਰ ਛੱਡ ਕੇ ਆ ਜੇ ਸਾਰੇ ਜਿਹੜੇ ਆਪਣੇ ਰਜੇਵੇਂ ਛੱਡ ਕੇ ਆਪਾਂ ਇਸ ਪਰਿਵਾਰ ਕੋਲ ਆ ਕਾਦੇ ਕਰਕੇ ਆ ਸਾਨੂੰ ਦੁੱਖ ਹੈ ਇਸ ਕਰਕੇ ਆਪਾਂ ਆਏ ਆ ਸੋ ਜਿਹੜਾ ਵੀ ਗਲਤ ਅਨਸਰ ਹੁਣ ਜਿਨ੍ਹਾਂ ਨੇ ਇਹ ਕੀਤਾ ਕੋਈ ਲੇਡੀ ਸੀ ਮੈਂ ਹੈਰਾਨ ਹੁਣਾ ਇੱਕ ਜਨਾਨੀ ਜਿਹੜੀ ਆ ਉਹ ਇਸ ਕੇਸ ਦੇ ਨਾਲ ਅਟਾ ਹੈ ਪਰ ਹੁਣ ਇਹ ਸਾਨੂੰ ਕੋਈ ਦੱਸੂਗਾ ਸਾਨੂੰ ਪਤਾ ਲੱਗੂਗਾ ਫੇਰ ਹੀ ਆ ਜੇ ਹੁਣ ਆ ਨੁਕਸਾਨ ਹੋਇਆ ਤੇ ਫਿਰ ਤੇ ਕਈਆਂ ਨੇ ਕਹਤਾ ਜੀ ਆ ਆ ਬੰਦਾ ਜੀ ਆ ਪਹਿਲਾਂ ਕਿਉਂ ਨਹੀਂ ਸੋ ਦੁੱਖ ਦੀ ਗੱਲ ਹੈ ਕਹਿੰਦੇ ਭਗਤ ਸਿੰਘ ਜਮਣਾ ਚਾਹੀਦਾ ਗਵੰਡੀਆਂ ਦੇ ਘਰ ਜਮਣਾ ਚਾਹੀਦਾ ਸਾਡੇ ਘਰ ਦੀ ਸੋ ਮੈਂ ਇਹੋ ਬੇਨਤੀ ਕਰਦਾ ਸਰਕਾਰ ਤਤਪਰ ਹੈ ਤੁਸੀਂ ਦੇਖ ਰਹੇ ਹੋ ਕਿੰਨੇ ਕਿੰਨੇ ਘਟਾਏ ਜਾ ਰਹੇ ਤੁਸੀਂ ਦੇਖ ਰਹੇ ਹੋ 24 ਘੰਟੇ ਪੁਲਿਸ ਜਿਹੜੀ ਤਰਕਿਆ ਪਰ ਸਾਨੂੰ ਸਾਥ ਜਿਹੜਾ ਉਹਦੀ ਜਰੂਰਤ ਹੈ ਆਹ ਤਗੜੇ ਹੋ ਕੇ ਜੇ ਆਪਾਂ ਚਾਹੁੰਦੇ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਜੇ ਚਾਹੁੰਦੇ ਆ ਆਪਾਂ ਵੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਤੇ ਫਿਰ ਇਕੱਲੇ ਸਾਡਾ ਫਰਜ਼ ਨਹੀਂ ਸਾਰੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਹੈ ਤਗੜੇ ਹੋ ਕੇ ਜਿਹੜੇ ਗਲਤ ਅਨਸਰ ਨੇ ਤੁਸੀਂ ਪੁਲਿਸ ਨੂੰ ਇਤਲਾਹ ਕਰੋ ਠੀਕ ਹੈ ਆਪਣੇ ਮੈਂ ਕਹਿ ਸਕਦਾ ਵੀ ਜੇ ਇਹਨਾਂ ਨੂੰ ਲੱਗਦਾ ਵੀ ਕਿਤੇ ਕੋਈ ਦਿੱਕਤ ਆ ਰਹੀ ਹੈ ਸਾਡੇ ਦਫ਼ਤਰ 24 ਘੰਟੇ ਖੁੱਲੇ ਨੇ ਉੱਥੇ ਇਤਲਾਹ ਕਰੋ ਜਿਹੜਾ ਵੀ ਕੋਈ ਗਲਤ ਅਨਸਰ ਆ ਬਖਸ਼ਿਆ ਨਹੀਂ ਜਵਾਬ ਦੇਣਾ ਮੈਂ ਕਹਿੰਦਾ ਇੱਕ ਪ੍ਰੂਫ ਦੇ ਦੇ ਜਿਹੜਾ ਵੀ ਪੁਲਿਸ ਅਫਸਰ ਆ ਸਸਪੈਂਡ ਕਰ ਰਹੇ ਕੱਲ੍ਹ ਇਹ ਗੱਲਾਂ ਨਾਲ ਥੋੜਾ ਕੜਾ ਬਣਾ ਲਾਂਗੇ ਯਾਰ ਕੋਈ ਦੱਸਿਓ ਦੱਸਿਓ ਕੱਲੀਆਂ ਗੱਲਾਂ ਨਾਲ ਕਿਤਨਾ ਆਪਾਂ ਕੰਮ ਕਰ ਲਾਂਗੇ ਮੈਂ ਕਹਿੰਦਾ ਮੈਨੂੰ ਦੱਸੋ ਮੈਨੂੰ ਦਿਓ ਪ੍ਰੂਫ ਕਿੱਥੇ ਇਤਲਾਹ ਦਿੱਤੀ ਕਿੰਨੇ ਦਿੱਤੀ ਕਦੋਂ ਦਿੱਤੀ ਕੋਈ ਫੋਨ ਕਾਲ ਡਿਟੇਲ ਦਿਓ ਮੈਨੂੰ ਦਿਓ ਮੈਨੂੰ ਮੈਂ ਮੈਂ ਕਰਦਾ ਐਸਐਸਪੀ ਸਾਹਿਬ ਲੱਗੇ ਬ ਉਵਨੀ ਬਖਸ਼ਾਂਗੇ ਜੇ ਕੋਈ ਸਾਡੇ ਰਾਜਨੀਤੀ ਦੇ ਵਿੱਚ ਵੀ ਕੋਈ ਕਾਬਲ ਤੇ ਪਹਿਲੇ ਨੰਬਰ ਤੇ ਤਾਂ ਮੈਂ ਇਹ ਗੱਲ ਕਹਿ ਸਕਦਾ ਅੱਜ ਮਾਣ ਨਾਲ ਇਹ ਨਹੀਂ ਗੱਲ ਕਹਿ ਸਕਦਾ ਵੀ ਕੋਈ ਵੀ ਨਸ਼ੇ ਵਾਲੇ ਦੀ ਸ਼ਿਫਾਸ ਤੇ ਸਾਡਾ ਕੋਈ ਪਾਰਟੀ ਦਾ ਵਰਕਰ ਕਿਸੇ ਮਗਰ ਜੋ ਜਿਹੜੀ ਗੱਲ ਦੱਸੀ ਇਹ ਬੱਚਾ ਅੱਜ ਦਾ ਨਸ਼ੇ ਦਾ ਪੀੜਤ ਨਹੀਂ ਸੀ ਇਹ ਇਹ ਬੱਚਾ ਅੱਜ ਤੋਂ 3-4 ਸਾਲ ਪਹਿਲਾਂ ਇਹ ਗਲਤ ਸੋਸਾਇਟੀ ਦੇ ਵਿੱਚ ਪੈ ਗਿਆ ਸੀ ਉਦੋਂ ਤੇ ਉਦੋਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਉਦੋਂ ਦਾ ਇਹ ਪੀੜਤ ਹੈ ਬੱਚਾ ਨਸ਼ੇ ਤੋਂ ਮਾਪਿਆਂ ਨੇ ਉਸ ਦੁੱਖੋਂ ਤੰਗ ਆ ਕੇ ਇਹਨੂੰ ਦੁਬਈ ਭੇਜਿਆ ਜਦੋਂ ਦੁਬਈ ਗਿਆ ਉਹ ਤੋਂ ਬਾਅਦ ਫਿਰ ਆਇਆ ਵਾ ਠੀਕ ਆ ਫਿਰ ਆ ਕੇ ਕਿਤਨਾ ਕਿਤੇ ਉਹ ਜਿਹੜੀ ਮਾੜੀ ਇੱਕ ਦੋ ਸੰਗਤਾਂ ਹੁੰਦੀਆਂ ਨੇ ਉਹਨਾਂ ਨੇ ਫਿਰ ਉਹਨੂੰ ਕਾਬੂ ਕਰ ਲਿਆ ਜਿਹਦਾ ਜੋ ਪਰਿਵਾਰ ਨੇ ਦੱਸਿਆ ਜਿਹਦਾ ਉਹ ਨਤੀਜਾ ਜਿਹੜਾ ਹੈ ਜੀ ਹਾਲੇ ਤੱਕ ਤੇ ਸਾਨੂੰ ਕਿਸੇ ਨੇ ਵੀ ਨਹੀਂ ਦੱਸਿਆ ਠੀਕ ਆ ਇਹਦੇ ਤੇ ਹੁਣ ਵਰਕ ਮੈਂ ਆਇਆ ਠੀਕ ਆ ਐਸਐਸਪੀ ਸਾਹਿਬ ਆਏ ਇਹਦੇ ਤੇ ਹੁਣ ਜਦੋਂ ਆਏ ਆ ਤੇ ਵੇਖੋ ਰਿਜ਼ਲਟ ਕੀ ਬਣਦੇ ਸੋ ਕਹਿਣ ਦਾ ਭਾਵ ਇਹ ਆ ਮੇਰੀ ਤੁਹਾਡੇ ਵੀ ਮਾਦੀਆਂ ਬਰਾਈਆਂ ਹੋ ਬੇਨਤੀ ਆ ਹੁਣ ਜਦੋਂ ਆ ਫੜਿਆ ਨਾ ਨਸ਼ੇ ਵਾਲੀ ਉਹ ਲੇਡੀ ਫੜੀ ਆ ਤੁਸੀਂ ਉਹਨੂੰ ਹਾਈਲਾਈਟ ਕਿਉਂ ਤੁਸੀਂ ਜਦੋਂ ਆਪਾਂ ਇੱਕ ਨੈਗੇਟਿਵਿਟੀ ਨੂੰ ਅੱਪ ਲੈ ਜਾਂਦੇ ਆ ਨਾ ਤੇ ਪੋਜ਼ਿਟਿਵਿਟੀ ਨੂੰ ਡਾਊਨ ਕਰ ਦਿੰਦੇ ਆ ਉਹ ਮਾਹੌਲ ਐਸਾ ਕ੍ਰੀਏਟ ਹੋ ਜਾਂਦਾ ਫਿਰ ਇਹਦਾ ਮਤਲਬ ਨੈਗੇਟਿਵਿਟੀ ਇਹ ਲੱਗਦਾ ਵੀ ਪਤਾ ਨਹੀਂ ਕੀ ਹੁਣ ਉਹ ਲੇਡੀਆਂ ਹਵਾ ਲਾਚ ਠੀਕ ਆ ਉਹਨੂੰ ਸੀਐਸਟਾਫ ਖੜਿਆ ਜੋਦੇ ਤੇ ਬੰਦੀ ਕਾਰਵਾਈ ਆ ਉਹ ਕੀਤੀ ਜਾ ਰਹੀ ਆ ਉਹਨੂੰ ਹਾਈਲਾਈਟ ਕਰੋ ਵੀ ਜਿਹੜੇ ਗਲਤ ਆਨਸਰ ਆ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਕਿੱਥੋਂ ਤੱਕ ਤੱਤ ਫੜਾ ਠੀਕ ਆ ਜਦੋਂ ਤੱਕ ਉਹਨਾਂ ਨੂੰ ਦਰਸਾਉਂਦੇ ਨਹੀਂ ਵਿਖਾਉਂਦੇ ਨਹੀਂ ਤੇ ਫਿਰ ਨੈਗੇਟਿਵਿਟੀਆਂ ਤੇ ਫਿਰ ਅਸੀਂ ਲੋਕ ਆਪੇ ਚੁੱਕੀ ਜਾਂਦੇ ਹਾਂ ਸੋ ਮੈਂ ਇਹੋ ਬੇਨਤੀ ਕਰਦਾ ਤੁਹਾਡੇ ਸਾਥ ਦੀ ਤੁਹਾਡੇ ਦੇ ਵੀ ਲੋੜ ਹੈ ਠੀਕ ਹੈ ਹਰ ਗੱਲ ਜਿਹੜੀ ਪੋਜ਼ਿਟਿਵਿਟੀ ਆ ਆਪਾਂ ਉਹਨਾਂ ਨੂੰ ਲੈ ਕੇ ਹੀ ਹੁਣ ਪੁਲਸ ਨੇ ਸਰਕਾਰ ਨੇ ਅੱਜ ਤੋਂ 40 ਬੰਦੇ ਜਿਹੜੇ ਆ ਉਹ ਨਸ਼ਾ ਕਰਦੇ ਸੀ ਉਹਨਾਂ ਨੂੰ ਠੀਕ ਕੀਤਾ ਕਿਸੇ ਚੈਨਲ ਤੇ ਖਬਰ ਆਈ ਕੋਈ ਵਧੀਆ ਜਿਹੜੇ ਕੰਮ ਆਪਾਂ ਕੀਤੇ ਨੇ ਕਿਸੇ ਕਿਸੇ ਨੇ ਵਿਖਾਲਿਆ ਨਹੀਂ ਵਿਖਾਲਿਆ ਕਾਰਨ ਕਿ ਇੱਕ ਨੈਗੇਟਿਵਿਟੀ ਸਿਰਫ ਮੈਂ ਕਹਿੰਦਾ ਵੀ ਪੀਬੀਆਰ ਦੇ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਆਪਾਂ ਆਪਣੇ ਪੰਜਾਬ ਨੂੰ ਠਾਂ ਲੈ ਕੇ ਜਾ ਰਹੇ ਆ ਤੁਹਾਡੇ ਸਹਿਯੋਗ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਆ ਅੱਜ ਸਰਕਾਰ ਮੈਂ ਤੁਹਾਨੂੰ ਇੱਕ ਗੱਲ ਲਿਖ ਕੇ ਦੇ ਦਿੰਨਾ ਜਿੰਨਾ ਪੁਲਿਸ ਪ੍ਰਸ਼ਾਸਨ ਔਰ ਜਿੰਨੀ ਸਰਕਾਰ ਇਸ ਕੰਮ ਦੇ ਵਿੱਚ ਤਤਪਰ ਹੈ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਸਾਰੇ ਰਲ ਕੇ ਤਹਈਆ ਕਰ ਲਈਏ ਵੀ ਇਹ ਨਸ਼ਿਆਂ ਦਾ ਕੋੜ ਖਤਮ ਕਰਨਾ ਤੇ ਆਪੋ ਆਪਣਾ ਫਰਜ਼ ਸਮਝ ਕੇ ਇਹਨਾਂ ਦੇਖੀਏ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਮੈਂ ਦੇਖ ਰਿਹਾ ਸੀ ਇਹ ਨਾ ਸੋਚੋ ਵੀ ਅੱਜ ਇਸ ਘਰੇ ਅੱਗ ਲੱਗੀ ਕੱਲ ਨੂੰ ਇਹ ਆ ਕਿ ਸਾਡੇ ਘਰ ਵੀ ਲੱਗ ਸਕਦੀ ਆ ਇਹਦਾ ਰਲ ਕੇ ਸਾਥ ਦੇਈਏ ਉਹ ਕਹਿੰਦੇ ਨਾ ਜਿਸ ਤਨ ਲਾਗੇ ਸੋ ਤਨ ਜਾਣੇ ਕੌਣ ਜਾਣੇ ਪੀੜ ਪਰਾਈ ਜਦੋਂ ਆਪਣੇ ਘਰ ਅੱਗ ਲੱਗਦੀ ਫਿਰ ਉਹਦਾ ਸੇਕ ਪਤਾ ਲੱਗਦਾ ਵੀ ਕਿਸ ਤਰੀਕੇ ਨਾਲ ਆ ਤੇ ਮੈਂ ਇਹੋ ਗੱਲ ਕਹਿੰਦਾ ਸਰਕਾਰ ਤੁਹਾਡੇ ਨਾਲ ਆ ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਆ ਤਗੜੇ ਹੋ ਕੇ ਇਸ ਕੋਹੜ ਨੂੰ ਮਟਾਉਣਾ ਹੈ ਪੰਜਾਬ ਨੂੰ ਫਿਰ ਤਰੱਕੀ ਚ ਲੈ ਕੇ ਜਾਣਾ ਤੇ ਸਾਡਾ ਸਾਥ ਇਹਦੇ ਚ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਤਾਂ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤਾਂ ਫੈਮਿਲੀ ਦੇ ਸਟੇਟਮੈਂਟ ਤੇ ਇਮੀਡੀਏਟਲੀ ਇਹਦੇ ਵਿੱਚ 304 ਜਿਹੜਾ ਪੁਰਾਣਾ ਆਈਪੀਸੀ ਹੁੰਦਾ ਸੀਗਾ ਕਲਪੇਬਲ ਹੋਮਿਸਾਈਡ ਨਾਟ ਅਮਾਊਂਟਿੰਗ ਟੂ ਮਰਡਰ ਉਸ ਸੈਕਸ਼ਨ ਦੇ ਤਹਿਤ ਅਸੀਂ ਚਾਰ ਬੰਦੀਆਂ ਦੇ ਬਰ ਖਿਲਾਫ ਇਹਦੇ ਵਿੱਚ ਪਰਚਾ ਦਰਜ ਕਰ ਲਿਆ ਤਾਂ ਇਸ ਚੀਜ਼ ਨੂੰ ਵੱਡੇ سنگੀਨ ਤਰੀਕੇ ਨਾਲ ਲੈਂਦੇ ਹੋਏ ਤਾਂ ਅਸੀਂ ਉਹਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਇਹਦੇ ਵਿੱਚ ਜਿਹੜੇ ਫਿਲਹਾਲ ਮੁਲਜ਼ਮ ਫੀਚਰ ਹੋਏ ਆ ਉਹਨਾਂ ਨੂੰ ਅਸੀਂ ਅਰੈਸਟ ਕਰਨ ਲੱਗੇ ਆ ਬਲਕਿ ਅਸੀਂ ਸਿਰਫ ਉੱਥੇ ਨਹੀਂ ਰੁਕਾਂਗੇ ਇਹਦੇ ਵਿੱਚ ਬਾਕੀ ਜਿਹੜੇ ਹੋਰ ਮਲਜ਼ਮ ਹੈਗੇ ਨੇ ਤਾਂ ਉਹਨਾਂ ਦੀ ਵੀ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਗ੍ਰਿਫਤਾਰੀ ਹੋਗੀ ਹੁਣ ਐਮਐਲਏ ਸਾਹਿਬ ਵੀ ਆਏ ਨੇ ਮੈਂ ਆਪ ਵੀ ਆਇਆ ਸੀਗਾ ਇਹਦੇ ਦੋ ਤਿੰਨ ਪਰਪਸ ਸੀਗੇ ਇੱਕ ਤਾਂ ਸਾਡਾ ਇਹ ਪਰਪਸ ਸੀਗਾ ਕਿ ਮੈਂ ਆਪਣੇ ਪੱਧਰ ਤੇ ਫਰਸਟ ਹੈਂਡ ਇਨਫੋਰਮੇਸ਼ਨ ਲੈ ਲੂੰ ਸੋ ਥੈਟ ਕੋਈ ਵਿੱਚ ਕੋਈ ਫਿਲਟਰ ਨਾ ਹੋਵੇ ਕਿ ਐਗਜ਼ੈਕਟਲੀ ਹੋਇਆ ਕੀ ਸੀਗਾ ਇਹਦੀ ਕਿਸ ਤਰ੍ਹਾਂ ਦੀ ਸੰਗਤ ਸੀਗੀ ਐਂਡ ਫੈਮਿਲੀ ਨੇ ਇਹ ਦੱਸਿਆ ਕਿ ਇਹਦਾ ਪੁਰਾਣਾ ਇਹ ਨਸ਼ੇ ਦਾ ਇਸ਼ੂ ਸੀਗਾ ਇਹ ਵਿੱਚ ਦੁਬਈ ਵੀ ਗਿਆ ਸੀਗਾ ਪਰ ਇਹਨੂੰ ਫਿਰ ਰਿਲੈਪਸ ਹੋ ਗਿਆ ਤਾਂ ਇੱਥੇ ਤੁਹਾਡੇ ਮਾਰਫਤ ਮੈਂ ਇਹ ਕਹਿਣਾ ਚਾਹਣਾ ਕਿ ਅਸੀਂ ਬਟਾਲਾ ਪੁਲਿਸ ਨੇ ਪਿਛਲੇ ਜਦੋਂ ਦਾ ਯੁਧ ਨਸ਼ਾ ਵਿਰੁੱਧ ਸਟਾਰਟ ਹੋਇਆ ਹੈ ਫਰਸਟ ਮਾਰਚ ਤੋਂ ਲੈ ਕੇ ਹੁਣ ਤੱਕ तकरीबन 40 ਜਿਹੜੇ ਹੈਗੇ ਡਰੱਗ ਐਡਿਕਟਸ ਉਹਨਾਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਦਾਖਲ ਕਰਾਇਆ ਹੈਗਾ ਤਾਂ ਆਈ ਊਡ ਰਿਕੁਐਸਟ एवरीवन ਜੇ ਇਸ ਤਰ੍ਹਾਂ ਦਾ ਕੋਈ ਪੇਸ਼ੈਂਟ ਹੈਗਾ ਉਹਨੂੰ ਅਸੀਂ ਵਿਕਟਿਮ ਟਰੀਟ ਕਰਦੇ ਹੈ ਜਿਹੜਾ ਨਸ਼ੇ ਦੇ ਵਿੱਚ ਮਲਬੂਸ ਹੈਗਾ ਤਾਂ ਸਾਨੂੰ ਅਪਰੋਚ ਕਰ ਸਕਦਾ ਅਸੀਂ ਉਹਨਾਂ ਦਾ ਵੀ ਇਲਾਜ ਕਰ ਸਕਦੇ ਹੈ ਦਾ ਕਾਫੀ ਉਹਦੇ ਚ ਡਿਸਚਾਰਜ ਵੀ ਹੋ ਗਏ ਨੇ ਇਥੇ ਸਿਵਲ ਹਸਪਤਲ ਚ ਅਸੀਂ ਦਾਖਲ ਕਰਾਏ ਅਸੀਂ ਗੁਰਦਾਸਪੁਰ ਐਂਡ ਉਸ ਤੋਂ ਬਾਅਦ ਅਸੀਂ ਅੰਮ੍ਰਿਤਸਰ ਵੀ ਉਹਨਾਂ ਨੂੰ ਲੈ ਕੇ ਗਏ ਤਾਂ ਇਹ ਇੱਕ ਵਾajib ਬਹੁਤ ਫਾਇਦੇਮੰਦ ਉਪਰਾਲਾ ਹੈ ਸਰਕਾਰ ਦਾ ਕਿ ਉਹਨਾਂ ਨੂੰ ਅਸੀਂ ਨਸ਼ਾ ਛਡਾ ਸਕਦੇ ਨੇ ਤਾਂ ਇਹ ਸਾਡੇ ਵੱਲੋਂ ਉਪਰਾਲਾ ਹੈ ਬਾਕੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅਸੀਂ ਇਹਦੇ ਚ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਨਿਸ਼ਾਨਦੀ ਕੀਤੀ ਹੈ ਅਸੀਂ ਡਰੱਗ ਹੌਟਸਪੌਟਸ ਆਈਡੈਂਟੀਫਾਈ ਕੀਤੇ ਹੋਏ ਨੇ ਅਸੀਂ ਵਿੱਚ ਵਿੱਚ ਕਾਸੋ ਆਪਰੇਸ਼ਨਸ ਵੀ ਉਹ ਮੀਡੀਆ ਤੇ ਧਿਆਨ ਚ ਵੀ ਹੈਗੇ ਨੇ ਅਸੀਂ ਵੱਡੇ ਸੀਨੀਅਰ ਆਫਸਰਸ ਵੀ ਉਹ ਆ ਜਾਂਦੇ ਐ ਐਕਸਰਸਾਈਜ਼ ਦੇ ਵਿੱਚ ਪਾਰਟਿਸਪੇਟ ਕਰਨ ਲਈ ਤੇ ਜਦੋਂ ਦਾ ਇਹ ਸਟਾਰਟ ਹੋਇਆ ਐ ਐਕਸਰਸਾਈਜ਼ ਜਿਹੜੀ ਯੁੱਧ ਨਸ਼ਾ ਵਿਲ ਪਿਛਲੇ ਸੀ ਡੇਢ ਮਹੀਨੇ ਚ 170 ਜਿਹੜੇ ਐਫਆਰ ਐਨਡੀਪੀਐਸ ਦੇ ਵਿੱਚ ਦਰਜ ਕੀਤੇ ਨੇ ਉਹਦੇ ਵਿੱਚ 250 ਤੋਂ ਪਲੱਸ ਜਿਹੜੇ ਮਲਜ਼ਮ ਹੈਗੇ ਨੇ ਐਨਡੀਪੀਐਸ ਦੇ ਅਸੀਂ ਫੜਿਆ ਤਾਂ ਇਸ ਤੋਂ ਇਲਾਵਾ ਕਰੀਬਨ ਚਾਰ ਜਿਹੜੇ ਕੈਮਿਸ ਸ਼ਾਪਸ ਹੈ ਜਿਹੜੇ ਫਾਰਮਾਸਿਊਟੀਕਲ ਡਰੱਗਸ ਵੇਚਦੇ ਹੈ ਉਹਨਾਂ ਦੇ ਉੱਤੇ ਪਰਚੇ ਹੋਏ ਨੇ ਤਰੀਬਨ ਸੱਤਾਂ ਦੀ ਜਿਹੜੀ ਹੈ ਉਹ ਲਾਇਸੈਂਸ ਕੈਨਸਲ ਹੋ ਚੁੱਕੀ ਹੈ ਮੈਂ ਪਹਿਲਾ ਹੀ ਦਾਸਤਾ ਤਰੀਬਨ 40 ਜਿਹੜੇ ਇਸ ਤਰ੍ਹਾਂ ਦੇ ਬੰਦੇ ਹੈਗੇ ਨੇ ਜਿਨ੍ਹਾਂ ਦਾ ਅਸੀਂ ਨਸ਼ਾ ਛੁਡਾਓ ਕੇਂਦਰ ਜਾਂ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਅਸੀਂ ਉਹਨਾਂ ਨੂੰ ਦਾਖਲਾ ਕਰਾ ਲਿਆ ਇਨਫੈਕਟ ਇਹਦੀ ਅਗਲੀ ਜਿਹੜੀ ਕੜੀ ਹੈ ਕਿ ਜਿਹੜਾ ਡੀਡਿਕਟ ਹੁੰਦਾ ਹੈ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਤਹਿਤ এমਪਲੋਇਮੈਂਟ ਜਨਰੇਸ਼ਨ ਐਵੇਨਿਊਸ ਹੈਗੇ ਨੇ ਇਹਨਾਂ ਨੂੰ ਕੋਈ ਪਲੰਬਿੰਗ ਦੀ ਟ੍ਰੇਨਿੰਗ ਅਸੀਂ ਦਿੰਨੇ ਹੈ ਇਲੈਕਟ੍ਰਿਕਸਟੀ ਕੋਈ ਫਿਟਿੰਗ ਦੀ ਅਸੀਂ ਟ੍ਰ ਸੋ ਥੈਟ ਇਹ ਵਾਪਸ ਆ ਕੇ ਇਸੇ ਸਮਾਜ ਦੇ ਵਿੱਚ ਰਿਹੈਬਿਲਿਟੇਟ ਹੋ ਸਕੇ ਇੰਪੋਰਟੈਂਟ ਗੱਲ ਇਹ ਹੈ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਕੋਈ ਇਸ ਤਰ੍ਹਾਂ ਦਾ ਇਸ਼ੂ ਹੈ ਇਹਦੇ ਵਿੱਚ ਹੀ ਜਾਂ ਤਾਂ ਤੁਸੀਂ ਬਰਾਏ ਰਾਸਤ ਡਾਇਰੈਕਟਲੀ ਸਾਡੇ ਨਾਲ ਤਾਲਮੇਲ ਕਰ ਸਕਦੇ ਹੋ ਮੈਨੂੰ ਦੱਸ ਸਕਦੇ ਹੋ ਮੇਰੀ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੀ ਜਿੱਥੇ ਵੀ ਸਾਰੇ ਇਨਪੁਟ ਆਈ ਉਹਨੂੰ ਵੈਰੀਫਾਈ ਕਰਕੇ ਜਿੱਥੇ ਮੁਲਜ਼ਮ ਹੈਗਾ ਉਹਦੇ ਤੇ ਪਰਚਾ ਦਰਜ ਹੋਊਗਾ ਇਸ ਤੋਂ ਇਲਾਵਾ ਕਰੀਬਨ 100 ਪਲੱਸ ਸਾਡੇ ਕੋਲ ਸੇਫ ਪੰਜਾਬ ਦੀ ਟਿਪਸ ਆਈਆਂ ਸੀਗੀਆਂ ਬਟਾਲਾ ਪੁਲਿਸ ਨੂੰ ਸਿੱਧ ਪੰਜਾਬ ਇੱਕ ਪੰਜਾਬ ਸਰਕਾਰ ਦਾ ਪੋਰਟਲ ਹੈ ਉੱਥੇ ਜੇ ਕੋਈ ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ ਕਿ ਮਾਤਾ ਮਿਲ ਗਈ ਉਹ ਆਪਣੀ ਪਛਾਣ ਗੁਪਤ ਰੱਖਣਾ ਚਾਹੁੰਦੀ ਸੀਗੀ ਤਾਂ ਉਹਦੇ ਵਿੱਚ ਇੱਕ WhatsApp ਨੰਬਰ ਪੰਜਾਬ ਸਰਕਾਰ ਨੇ ਜਾਰੀ ਕੀਤਾ ਹੋਇਆ ਤੁਸੀਂ ਉਹਦੇ ਤੇ ਇਨਫੋਰਮੇਸ਼ਨ ਦੇ ਸਕਦੇ ਹੋ ਅਸੀਂ ਕਰੀਬਨ 27 ਜਿਹੜੇ ਹੈ ਟਿਪਸ ਨੂੰ ਐਫਆਈਆਰ ਚ ਕਨਵਰਟ ਕਰਤਾ ਉਹਦੇ ਵਿੱਚ ਜਿਹੜਾ ਉਹਦਾ ਨਾਮ ਵੀ ਨਹੀਂ ਆਇਆ ਜਿਹਨੇ ਇਨਫੋਰਮੇਸ਼ਨ ਦਿੱਤੀ ਉਹ ਗੁਪਤ ਵੀ ਰਹੀ ਐਂਡ ਨਾਲ ਦੇ ਨਾਲ ਜਿਹੜੇ ਕੋਈ ਡਰੱਗਸ ਸਮੱਗਲਿੰਗ ਜਾਂ ਪੈਡਲਿੰਗ ਦਾ ਕੰਮ ਕਰਦੇ ਸੀਗੇ ਉਹਨਾਂ ਤੇ ਉੱਤੇ ਕਾਰਵਾਈ ਹੋਈ ਤੋਡੇ ਰਾਹੀਂ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਨਾ ਕਿ ਹੁਣ ਵਕ ਵਕ ਤਰੀਕੇ ਹੈ ਜਿਹਦੇ ਰਾਹੀਂ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ ਐਂਡ ਤੁਸੀਂ ਦੇਖੋ ਤੁਸੀਂ ਮੇਰੇ ਦਫਤਰ ਆ ਸਕਦੇ ਹੋ ਮੈਨੂੰ ਪੁੱਛ ਲਓ ਕਿ ਕੀ ਇਹਦੇ ਚ ਹੋਇਆ ਸਾਰਾ ਆਈ ਵਿਲ ਬੀ ਅਕਾਉਂਟੇਬਲ ਐਂਡ ਰਿਸਪੋਨਸੀਬਲ ਉਹਦਾ ਕੋਈ ਇਸ਼ੂ ਨਹੀਂ ਹੈ ਐਂਡ ਮੈਂ ਆਪਣੀ ਟੀਮ ਨੂੰ ਐਸ ਐਚਓ ਸਾਹਿਬ ਨੂੰ ਡੀ ਐਸ ਪੀ ਸਾਹਿਬ ਨੂੰ ਕਿ ਇਹ ਵਾਲਾ ਜਿਹੜਾ ਸਪੈਸੀਫਿਕ ਕੇਸ ਹੈ ਵੈਰੀ ਅਨਫੋਰਚੂਨੇਟ ਇਨਸੀਡੈਂਟ ਕਿ ਇਹਦੇ ਵਿੱਚ ਜਿਹੜੇ ਆਪਣੇ ਜਿਹੜੇ ਮਲਜ਼ਮ ਹੈਗੇ ਨੇ ਉਹਨਾਂ ਨੂੰ ਅਸੀਂ ਇਮੀਡੀਏਟਲੀ ਗ੍ਰਿਫਤਾਰ ਕਰ ਲਿਆ